ਹਾਂਜੀ, ਸਤਿ ਸ਼੍ਰੀ ਅਕਾਲ। ਜਿਹੜੀਆਂ ਮੇਰੀਆਂ ਭੈਣਾਂ ਜੀ ਵਾਲ ਵਧਾਉਣ ਦੀਆਂ ਸ਼ੌਕੀਨ ਹੈ, ਜਿਨ੍ਹਾਂ ਨੂੰ ਲੰਬੀ ਗੁੱਤ ਪਸੰਦ ਹੈ ਹਨਾ, ਅੱਜ ਆਪਾਂ ਉਹਨਾਂ ਲਈ ਕੁਝ ਘਰੇਲੂ ਨੁਸਖੇ ਆ ਜਿਹੜੇ ਸ਼ੇਅਰ ਕਰਾਂਗੇ। ਤੇ ਉਸ ਤੋਂ ਪਹਿਲਾਂ ਜੀ ਆਪਣੇ ਪੇਜ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਆ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਟਾਈਮ ਹੋ ਗਿਆ ਪੰਜ ਵੱਜ ਕੇ ਪੈਂਤੀ ਮਿੰਟ ਤੇ ਪਹਿਲਾਂ ਸਾਡੇ ਆਈ ਜਾਂਦਾ ਸੀਗਾ ਮੀਂਹ ਤੇ ਐਂ ਲੱਗਦਾ ਸੀਗਾ ਭਈ ਮੀਂਹ ਆ ਜਿਹੜਾ ਨਾ ਬਹੁਤ ਜ਼ਿਆਦਾ ਆਊਗਾ ਹਨਾ, ਪਰ ਦੋ ਕੁ ਕਣੀਆਂ ਆ ਕੇ ਹਟ ਗਈਆਂ। ਤੇ ਫਿਰ ਮੈਂ ਕਿਹਾ ਚਲੋ ਵੀਡੀਓ ਆਪਾਂ ਬਣਾ ਹੀ ਲੈਂਦੇ ਹਾਂ ਕਿਉਂਕਿ ਲਾਈਟ ਹੈ ਨਹੀਂ ਸੀਗੀ ਤੇ ਫਿਰ ਆਪਾਂ ਰੌਸ਼ਨੀ ਦੇ ਵਿੱਚ ਬਹਿ ਕੇ ਦਿਨੇ ਬਾਹਰ ਵੀਡੀਓ ਸ਼ੂਟ ਕਰਨ ਲੱਗ ਗਏ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਹੁਣ ਵਾਲਾਂ ਨੂੰ ਵਧਾਉਣ ਦਾ ਤਰੀਕਾ। ਠੀਕ ਹੈ ਜੀ, ਇੱਕ ਹਿੱਸਾ ਸ਼ਹਿਦ ਦੇ ਵਿੱਚ ਦੋ ਹਿੱਸੇ ਨਿੰਬੂਆਂ ਦਾ ਰਸ ਹੈ ਜਿਹੜਾ, ਉਹਨਾਂ ਨੂੰ ਮਿਲਾ ਕੇ ਵਾਲਾਂ ਦੇ ਵਿੱਚ ਨਹਾਉਣ ਤੋਂ ਇੱਕ ਘੰਟਾ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ। ਡੇਲੀ ਅਜਿਹਾ ਕਰਨ ਦੇ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਰਿਜ਼ਲਟ ਹੈ ਜਿਹੜਾ ਸਾਹਮਣੇ ਆਵੇਗਾ ਤੇ ਵਾਲ ਆ ਜਿਹੜੇ ਝੜਨੇ ਬੰਦ ਹੋ ਜਾਣਗੇ ਤੇ ਵਾਲ ਤੁਹਾਡੇ ਵਧਣੇ ਸਟਾਰਟ ਹੋ ਜਾਣਗੇ। ਤੇ ਜੇਕਰ ਤੁਹਾਡੇ ਕਿਸੇ ਬਿਮਾਰੀ ਕਰਕੇ ਵਾਲ ਝੜ ਗਏ, ਮਤਲਬ ਕਿਸੇ ਦੀ ਪ੍ਰੈਗਨੈਂਸੀ ਕਰਕੇ ਜੇ ਜਾਂ ਡਿਲੀਵਰੀ ਕਰਕੇ ਕਈ ਭੈਣਾਂ ਦੇ ਹਨਾ, ਜਾਂ ਕੋਈ ਬਿਮਾਰੀ ਕਰਕੇ ਜਾਂ ਕਿਸੇ ਵਿਟਾਮਿਨ ਵਗੈਰਾ ਦੀ ਘਾਟ ਕਰਕੇ ਵਾਲ ਝੜ ਗਏ, ਜਾਂ ਫਿਰ ਤੁਸੀਂ ਰਿਬੌਂਡਿੰਗ ਵਗੈਰਾ ਕਰਵਾਈ ਹੈ ਨਾ, ਉਸ ਤੋਂ ਬਾਅਦ ਤੁਹਾਡੇ ਵਾਲ ਆ ਜਿਹੜੇ ਝੜ ਚੁੱਕੇ ਨੇ, ਉਹਨਾਂ ਲਈ ਆਪਾਂ ਇੱਕ ਤਰੀਕਾ ਹੋਰ ਦੱਸਣ ਲੱਗੇ ਹਾਂ ਤੁਹਾਨੂੰ। ਉੜਦ ਦੀ ਦਾਲ ਨੂੰ ਉਬਾਲ ਕੇ ਜੀ ਉਸਨੂੰ ਸਿਰ ਵਿੱਚ ਰਗੜ ਰਗੜ ਕੇ ਲਗਾਉਣਾ ਹੈਗਾ ਤੁਸੀਂ, ਤੇ ਕੁਝ ਦਿਨਾਂ ਵਿੱਚ ਹੀ ਵਾਲਾਂ ਦਾ ਝੜਨਾ ਜਿਹੜਾ ਰੁਕ ਜਾਊਗਾ ਤੇ ਨਵੇਂ ਵਾਲ ਆ ਜਿਹੜੇ ਤੁਹਾਡੇ ਸਿਰ ਤੇ ਆਉਣੇ ਸਟਾਰਟ ਹੋ ਜਾਣਗੇ। ਤੇ ਜੇਕਰ ਤੁਹਾਡੇ ਵਾਲ ਲੰਬੇ ਨੇ, ਮੰਨ ਲਓ ਤੁਸੀਂ ਵਾਲ ਵਧਾਉਣੇ ਨਹੀਂ ਹੈਗੇ, ਵਾਲ ਟੁੱਟਣ ਦੀ ਸ਼ਿਕਾਇਤ ਆ ਤੁਹਾਨੂੰ, ਕੱਲੀ ਨਿੰਬੂ ਦੇ ਰਸ 'ਚ ਵੜ ਦੀ ਜੱਟ ਵੜ ਦੀਆਂ ਜਟਾਂ ਪੀਹ ਕੇ ਜੀ ਨਿੰਬੂ ਦੇ ਰਸ ਦੇ ਵਿੱਚ ਵੜ ਦੀਆਂ ਜਟਾਂ ਤੁਹਾਨੂੰ ਪੰਸਾਰੀ ਕੋਲੋਂ ਜਿਹੜੀਆਂ ਮਿਲ ਜਾਣਗੀਆਂ, ਤੇ ਵਿੱਚ ਨਾਰੀਅਲ ਦਾ ਤੇਲ ਪਾ ਲਓ ਜਾਂ ਤੁਸੀਂ ਬਾਅਦ 'ਚ ਵੀ ਨਾਰੀਅਲ ਦਾ ਤੇਲ ਮੰਗਾ ਸਕਦੇ ਹੋ। ਇਹਨਾਂ ਦੇ ਨਾਲ ਜਿਹੜਾ ਤੁਸੀਂ ਸਿਰ ਨੂੰ ਧੋਣਾ ਹੈਗਾ ਨਿੰਬੂ ਦੇ ਰਸ ਦੇ ਵਿੱਚ ਤੇ ਵੜਾਂ ਦੀਆਂ ਜਟਾਂ ਦਾ ਇੱਕ ਮਿਸ਼ਰਣ ਜਿਹਾ ਬਣਾ ਲਿਓ ਪੀਸ ਕੇ, ਤੇ ਉਸ ਤੋਂ ਬਾਅਦ ਉਹਦੇ ਨਾਲ ਵਾਲ ਧੋਣੇ ਆ ਤੇ ਨਾਰੀਅਲ ਦਾ ਤੇਲ ਆ ਜਿਹੜਾ ਲਗਾਉਣਾ ਸ਼ੁਰੂ ਕਰ ਦਿਓ। ਤੇ ਤੁਸੀਂ ਜੇ ਪੱਕੇ ਤੌਰ ਤੇ ਹੀ ਮਤਲਬ ਕਹਿੰਦੇ ਹੋ ਵੀ ਸਾਡੇ ਵਾਲ ਝੜਨ ਹੀ ਨਾ, ਪਰਮਾਨੈਂਟ ਜਲਦੀ ਵੱਧ ਜਾਣ ਹਨਾ, ਫਿਰ ਤੁਸੀਂ ਕਰਨਾ ਪੱਕੇ ਤੇ ਸੁੱਕੇ ਆਂਵਲਿਆਂ ਦੇ ਚੂਰਨ ਨੂੰ ਨਾਰੀਅਲ ਦੇ ਤੇਲ ਵਿੱਚ ਮਿਲਾਓ ਜੀ। ਤੁਸੀਂ ਚਾਹੋ ਤਾਂ ਉਸ ਵਿੱਚ ਚਮੇਲੀ ਦਾ ਤੇਲ ਵੀ ਪਾ ਸਕਦੇ ਹੋ। ਉਸ ਤੇਲ ਵਿੱਚ ਸਿਰ ਤੇ ਮਾਲਿਸ਼ ਕਰਨੀ ਹੈ ਡੇਲੀ। ਫਿਰ ਰਸ ਨੂੰ ਪਾਣੀ ਵਿੱਚ ਮਿਲਾ ਕੇ ਰਗੜ ਰਗੜ ਕੇ ਧੋਣਾ, ਔਲਿਆਂ ਦਾ ਜਿਹੜਾ ਸੁੱਕਾ ਪਾਣੀ ਦਾ ਰਸ ਹੁੰਦਾ। ਤੇ ਆਂਵਲੇ ਨੂੰ ਸੁਪਾਰੀ ਵਾਂਗ ਥੋੜ੍ਹੇ ਥੋੜ੍ਹੇ ਖਾਂਦੇ ਵੀ ਰਹਿਣਾ ਚਾਹੀਦਾ। ਆਂਵਲੇ ਦਾ ਮੁਰੱਬਾ ਵਗੈਰਾ ਡੇਲੀ ਯੂਜ਼ ਕਰਨਾ ਸ਼ੁਰੂ ਕਰ ਦਿਓ ਖਾਣਾ, ਤੇ ਅਜਿਹਾ ਕਰਨ ਨਾਲ ਕੁਝ ਕੁ ਦਿਨਾਂ ਦੇ ਵਿੱਚ ਹੀ ਤੁਹਾਡੀ ਜਿਹੜੀ ਵਾਲ ਝੜਨ ਦੀ ਪ੍ਰੋਬਲਮ ਹੈ ਇਹ ਹੈ ਜਿਹੜੀ ਦੂਰ ਹੋ ਜੂਗੀ। ਇਹ ਨੈਚੁਰਲ ਤਰੀਕੇ ਆ ਜੀ, ਇਹਨਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਇਹਨਾਂ ਨੂੰ ਵਰਤ ਕੇ ਤੁਸੀਂ ਜ਼ਰੂਰ ਦੇਖਿਓ।